ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਰਾਮੇਆਣੇ ਦੇ ਵਿੱਚ। ਰਾਮੇਆਣਾ ਪਿੰਡ ਆ ਜਿਹੜਾ ਮਿੱਤਰੋ ਕੋਟਕਪੂਰੇ ਤੋਂ ਹਰੀਨੌ ਤੇ ਹਰੀਨੌ ਤੋਂ ਕਾਸਮ ਪੱਟੀ, ਕਾਸਮ ਪੱਟੀ ਤੋਂ ਸਿੱਧਾ ਰਾਮੇਆਣੇ ਦੇ ਪਿੰਡ ਦੇ ਵਿੱਚ ਸੜਕ ਆਉਂਦੀ ਆ। ਤੇ ਰਾਮੇਆਣੇ ਪਿੰਡ ਤੋਂ ਤੁਸੀਂ ਐਂਟਰ ਹੁੰਦਿਆਂ ਸਾਰ ਮਿੱਤਰੋ ਗੁਰਦੁਆਰੇ ਵਾਲੀ ਸਾਈਡ ਮੁੜ ਕੇ ਤੇ ਤੁਸੀਂ ਮੱਲਣ ਨੂੰ ਨਹੀਂ ਮੁੜਨਾ, ਥੋੜਾ ਜਿਹਾ ਗਾਂਹ ਨੂੰ ਹੋਰ ਵੱਧ ਕੇ ਤੇ ਤੁਹਾਨੂੰ ਭਾਗਾਂ ਵਾਲੀ ਵਾਲਾ ਰਾਹ ਮਿਲੂਗਾ ਮਿੱਤਰੋ। ਤੇ ਉਹ ਰਾਹ ਤੋਂ ਸਿੱਧੀ ਤਿੰਨ ਕਿਲੋਮੀਟਰ ਦੀ ਦੂਰੀ ਤੈਅ ਕਰਦਿਆਂ ਸਾਰ ਬਾਈ ਦਾ ਤੁਹਾਨੂੰ ਮਿਲ ਜੂਗਾ ਘਰ। ਗੱਲਬਾਤ ਲਈ ਮੈਂ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਚਲਾਉਂਗਾ। ਬਾਕੀ ਤੁਹਾਨੂੰ ਬਾਈ ਜਿਹੜੇ ਭਰਾ ਨੇ ਦੂਰੋਂ ਆਉਣਾ ਹੋਇਆ ਤੁਹਾਨੂੰ ਅੱਗੋਂ ਬਾਈ ਅਟੈਚ ਕਰ ਲੂਗਾ, ਕਿਉਂਕਿ ਘਰ ਬਾਹਰ ਖੇਤਾਂ ਦੇ ਵਿੱਚ ਆ। ਵੈਸੇ ਸੌਖੀ ਲੋਕੇਸ਼ਨ ਹੀ ਆ, ਪਰ ਫਿਰ ਵੀ ਜੇ ਤੁਹਾਨੂੰ ਪੁੱਛਣ ਦੀ ਲੋੜ ਪਈ ਤਾਂ ਬਾਈ ਦਾ ਨੰਬਰ ਸਕਰੀਨ ਤੇ ਲਵਾਂਗੇ ਆਪਾਂ। ਆਓ ਕਰਦੇ ਹਾਂ ਬਾਈ ਦੇ ਨਾਲ ਗੱਲ ਤੇ ਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ ਜੀ, ਵਧੀਆ।
ਸਿਹਤਾਂ, ਘਰ ਪਰਿਵਾਰ ਵੀਰੇ ਠੀਕ ਹੈ?
ਹਾਂ ਠੀਕ ਹੈ, ਵਧੀਆ।
ਇੱਕ ਵਾਰੀ ਨਾਮ ਸਾਂਝਾ ਕਰ ਦਈਏ ਵੀਰੇ ਆਪਣਾ ਬਾਈ।
ਮੇਰਾ ਨਾਮ ਬਾਈ ਪਿੰਦਰ ਆ, ਮੇਰੇ ਪਿਤਾ ਦਾ ਨਾਮ ਪੰਮਾ ਮੈਂਬਰ ਔਲਖਾਂ ਦੇ ਜੀ।
ਠੀਕ ਆ, ਪਿਤਾ ਦਾ ਨਾਮ ਪੰਮਾ ਮੈਂਬਰ ਔਲਖ ਹੈ।
ਹਾਂਜੀ।
ਠੀਕ ਆ। ਅੱਛਾ ਵੱਡੇ ਬਾਈ, ਜਿਹੜੀ ਮੈਂਹ ਆਪਾਂ ਵੇਚਣੀ ਆ, ਇਹ ਕਿੰਨਵਾਂ ਸੂਆ ਸੂਈ ਆ ਵੀਰੇ?
ਚੌਥਾ ਸੂਆ ਸੂਈ ਹੈ ਜੀ, ਘਰ ਦੀ।
ਚੌਥਾ ਸੂਆ ਹੁਣ ਸੂਈ ਆ ਹੈ।
ਹਾਂਜੀ, ਘਰ ਦੀ ਝੋਟੀ ਆ ਆਪਣੀ।
ਠੀਕ ਆ ਬਾਈ, ਠੀਕ ਆ। ਅੱਛਾ, ਕਿੰਨਵੇਂ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਇਹਨੂੰ?
ਇਹ ਜੀ ਇੱਕ ਆਹ ਰਾਤ, ਪਿਛਲੀ ਰਾਤ ਸੂਈ ਇੱਕ ਵਜੇ ਜੀ।
ਠੀਕ ਆ, ਮੰਨ ਲਾ ਵੀ ਤੀਜਾ ਚੌਥਾ ਦਿਨ ਹੀ ਆ ਅੱਜ ਹਨਾ?
ਹਾਂਜੀ।
ਠੀਕ ਆ ਬਾਈ। ਅੱਛਾ ਵੀਰੇ, ਮਗਰ ਇਹਦੇ ਕੱਟਾ ਆ ਗਿਆ ਬਾਈ ਹਨਾ?
ਹਾਂ, ਕੱਟਾ ਜੀ।
ਕਿਹੜੇ ਸੀਮਨ ਦਾ ਸੀ ਕੱਟਾ ਬਾਈ?
ਇਹ ਵੀਰਾਂ ਵਾਲੀ ਏ ਬੀ ਸੀ ਤੇ ਭਾਰਤ ਦਾ ਜੀ।
ਵੀਰਾਂ ਵਾਲੀ ਏ ਬੀ ਐਸ ਵੀਰਾਂ ਵਾਲੀ ਵਾਲੇ ਸੀਮਨ ਦਾ ਭਾਰਤ ਦਾ ਬੱਚਾ ਹੈ।
ਹਾਂਜੀ।
ਠੀਕ ਆ ਬਾਈ। ਅੱਛਾ ਬਾਈ, ਦੁੱਧ ਤੋਂ ਜਿਹੜਾ ਤੀਜੇ ਸੂਏ ਦੇ ਵਿੱਚ ਪੀਕ ਲੈਵਲ ਦਾ ਚੋਂਦਾ ਰਿਹਾ, ਕਿੰਨਾ ਚੋਂਦਾ ਰਿਹਾ ਭਰਾ?
ਦੋਨੇ ਡੰਗਾਂ ਦਾ ਸੋਲਾਂ ਲੀਟਰ ਚੋਇਆ ਜੀ।
ਸੋਲਾਂ ਲੀਟਰ ਦੋਨੇ ਡੰਗਾਂ ਦਾ ਦੁੱਧ ਜਿਹੜਾ ਚੋਇਆ ਹੋਇਆ।
ਹਾਂਜੀ ਹਾਂਜੀ।
ਠੀਕ, ਅੱਜ ਕਿੰਨਾ ਤਿਆਰ ਹੋਊਗਾ ਵੀਰੇ ਇਹਦੇ ਥੱਲੇ?
ਅੱਜ ਹੀ ਸੁਬਾਹ ਚੋਇਆ ਸੀਗਾ ਤਿੰਨ ਕੁ ਕਿਲੋ ਊਂ ਚੋਇਆ ਤੇ ਕੋਈ ਕੱਟੇ ਨੂੰ ਚੁਗਾਤਾ ਸੀਗਾ ਪੰਜ ਛੇ ਕਿਲੋ ਤਾਂ ਜੀ।
ਮੰਨ ਲਾ ਕਹਿਣ ਤੋਂ ਭਾਵ ਦਸ ਕੁ ਕਿਲੋ ਦੇ ਆਸੇ-ਪਾਸੇ ਬੋਲਾ ਹੋਊਗਾ ਹਨਾ?
ਹਾਂਜੀ ਹਾਂਜੀ, ਹੈਗਾ ਮੌਜਾਂ ਨਾਲ ਜੀ।
ਠੀਕ ਆ ਬਾਈ। ਅੱਛਾ, ਪੀਕ ਲੈਵਲ ਦਾ ਦੁੱਧ ਕਿੰਨੇ ਦਿਨਾਂ 'ਚ ਫੜ ਜਾਂਦੀ ਆ ਬਾਈ ਇਹ?
ਇਹ ਆ ਲਾਈ ਜਾਊਗੀ ਦਸ ਤੋਂ ਬਾਰਾਂ ਕੁ ਦਿਨ ਤਾਂ ਲੱਗ ਹੀ ਜਾਂਦੇ ਆ ਬਾਈ।
ਦਸ ਤੋਂ ਬਾਰਾਂ ਦਿਨ ਲੈ ਜਾਊਗੀ। ਤੇ ਚਵਾਈ ਚਵਾਈ ਦੀ ਪੋਲੀ ਆ ਵੀਰੇ ਜਾਵਾਂ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਹੁਤ ਵਧੀਆ, ਧਾਰ ਧੂਰ ਪੂਰੀ ਮੋਟੀ।
ਠੀਕ ਹੈ। ਜੇ ਕੋਈ ਘਰੇ ਰੱਖਣ ਵਾਲਾ ਭਰਾ ਲੈ ਲਵੇ, ਕੋਈ ਲਾਂਭੇ ਦੀ ਗੁੰਜਾਇਸ਼ ਤਾਂ ਨਹੀਂ?
ਨਹੀਂ ਜੀ ਬਾਈ ਜੀ, ਸਾਡੇ ਘਰੇ ਵਾਪਸ ਛੱਡ ਜੇ ਕੋਈ ਲਾਂਭਾ ਹੋਇਆ ਤਾਂ।
ਠੀਕ ਆ ਵੀਰੇ, ਠੀਕ ਆ। ਅੱਛਾ, ਰੇਟ ਬਾਈ ਕੀ ਰਹੂਗਾ ਵੀਰੇ ਇਹਦਾ?
ਇੱਕ ਲੱਖ ਤੀਹ ਹਜ਼ਾਰ ਬਾਈ ਜੀ।
ਇਹਦੇ ਵਿੱਚੋਂ ਲਾਡ ਪਿਆਰ ਬਾਈ?
ਕਰ ਦਿਆਂਗੇ ਜੀ ਕੋਈ ਨਹੀਂ।
ਠੀਕ ਹੈ। ਜੇ ਕੋਈ ਦੁੱਧ ਚੋ ਕੇ ਲਿਜਾਣੀ ਚਾਹੁੰਦਾ ਹੋਵੇ ਤਾਂ ਵੀ ਕਰ ਸਕਦਾ ਨਾ?
ਹਾਂ, ਭਾਵੇਂ ਦੋ ਡੰਗ ਚੋਲੇ ਜੀ।
ਠੀਕ ਹੈ ਬਾਈ। ਤੋਰੀ ਵੀਰੇ, ਕੱਢੀ ਬਾਹਰ ਨੂੰ, ਖੋਲੀ ਮਾੜਾ ਜਿਹਾ। ਲੈ ਵੀ ਮਿੱਤਰੋ, ਮੈਂਹ ਚੌਥਾ ਸੂਆ ਸੂਈ ਆ, ਸੂਈ ਨੂੰ ਅੱਜ ਤੀਜਾ ਚੌਥਾ ਦਿਨ ਇਹਨੂੰ ਕਰਮ ਵਾਲੀ ਨੂੰ ਸੂਈ ਨੂੰ ਆ ਮਿੱਤਰੋ। ਦੇਖ ਸਕਦੇ ਹੋ ਤੁਸੀਂ ਆਰਾ ਉਰਾਂ ਦੀ ਮੈਂਹ ਵੱਡੀ ਵੱਡੀ ਬਹੁਤ ਚੰਗੀ, ਚੌਥਾ ਸੂਆ ਸੂਈ ਆ। ਵੈਸੇ ਮੈਂ ਦੱਖ ਨਹੀਂ ਦਿੰਦੀ ਚੌਥੇ ਸੂਏ ਤੇ, ਪਰ ਆਪਾਂ ਵੀਰ ਹੁਣਾਂ ਦੀ ਸੱਚਾਈ ਆ। ਵੈਸੇ ਮੈਂ ਕੋਈ ਦੂਜਾ ਤੀਜਾ ਸੂਆ ਵੀ ਕਹਿ ਦੇ ਤਾਂ ਮੰਨਣਾ ਪਊਗਾ, ਕਿਉਂਕਿ ਆਪਾਂ ਲਿਖਿਆ ਨਹੀਂਗਾ ਮੱਥੇ ਤੇ ਮੈਂਹ ਦੇ। ਪਰ ਮੈਂਹ ਦੀ ਕੁਆਲਿਟੀ ਜ਼ਬਰਦਸਤ ਆ, ਸੋਲਾਂ ਲੀਟਰ ਦੁੱਧ ਕੰਡੇ ਲਾਉਂਦੀ ਰਹੀ ਆ। ਜਮਾਂ ਆਫ ਕੈਮਰੇ ਤੇ ਵੀ ਗੱਲਬਾਤ ਕੀਤੀ ਸੀ ਬਾਈ ਹੁਣਾਂ ਦੇ ਨਾਲ। ਲੇਵੇ ਭਾਂਡੇ ਵੱਲੋਂ ਖਰੀ ਆ, ਇੱਕੋ ਨੇੜੇ ਨਾ ਹੋਈ ਬੰਨ ਲੈਣ ਦੇ ਮੈਂ ਬਾਈ ਨੂੰ ਹੋ ਜਾ। ਦੇਖ ਸਕਦੇ ਆ ਮਿੱਤਰੋ ਤੁਸੀਂ, ਜੈਡ ਬਲੈਕ ਆ ਸਾਰੀ ਮੈਂਹ ਜਿੰਨੀ ਹੈਗੀ ਆ।
ਲੇਵੇ ਵੀਰੇ ਅੱਗੇ ਖੜੀ, ਮਾੜਾ ਜਿਹਾ ਲੇਵਾ ਵਿਖਾ ਦੀ ਜਾਂਦਾ ਉਵੇਂ, ਥੋੜਾ ਜਿਹਾ ਡਰਦੀ, ਓਪਰਾ ਕਰਦੀ ਹੈ। ਦੇਖ ਸਕਦੇ ਆ ਮਿੱਤਰੋ ਤੁਸੀਂ, ਇਹਦੀ ਕੁਆਲਿਟੀ ਆ ਜਿਹੜੀ ਤੁਸੀਂ ਸਾਰੀ ਨੋਟ ਕਰ ਸਕਦੇ ਆ ਮਿੱਤਰੋ, ਔਰ ਕੁਆਲਿਟੀ ਕੁਆਲਿਟੀ ਸਾਰੀ ਜ਼ਬਰਦਸਤ, ਬਰੀਕੀ ਮੈਂ ਦੇ ਵਿੱਚ ਸਾਰੀ ਜ਼ਬਰਦਸਤ। ਓਪਰਾ ਕਰਦੀ ਆ ਮੈਂ ਥੋੜਾ ਜਿਹਾ ਮਿੱਤਰੋ, ਬੇਮਲੂਮਾ ਜਿਹਾ, ਹੋਰ ਕੋਈ ਗੱਲ ਨਹੀਂ ਗੀ। ਬਾਕੀ ਬਣਦੀ ਤਣਦੀ ਮੈਂ ਮੂੰਹ ਮੱਥੇ ਲੱਗਦੀ। ਮਗਰ ਮੈਂ ਤੇ ਆ ਗਿਆ ਕੱਟਾ ਮਿੱਤਰੋ, ਭਾਰਤ ਸੀਮਨ ਦਾ ਏਬੀਐਸ ਵੀਰਾਂ ਵਾਲੀ ਵਾਲਿਆਂ ਦਾ। ਲੈ ਵੀ ਸੱਜਣਾ, ਉਹਦਾ ਨੰਬਰ ਭਰਾ ਸਾਂਝਾ ਕਰੀ ਇੱਕ ਵਾਰੀ।
ਚੁਰਾਨਵੇਂ ਛੇ ਉਣੰਜਾ ਜੀ।
ਜੀ।
ਸਤਵੰਜਾ ਪੰਜ ਸੌ ਸੱਤਰ।
ਚੁਰਾਨਵੇਂ ਛੇ ਉਣੰਜਾ ਸਤਵੰਜਾ ਪੰਜ ਸੌ ਸੱਤਰ।
ਹਾਂਜੀ।
ਚੁਰਾਨਵੇਂ ਛੇ ਉਣੰਜਾ ਸਤਵੰਜਾ ਪੰਜ ਸੌ ਸੱਤਰ ਬਾਈ ਦਾ ਫੋਨ ਨੰਬਰ ਆ। ਪਿੰਡ ਰਾਮੇਆਣਾ ਵਾ, ਜਿਹੜਾ ਫਰੀਦਕੋਟ ਆ, ਤੇ ਰਾਮੇ ਵਾਲੇ ਤੋਂ ਭਾਗਾਂ ਵਾਲੀ ਵਾਲਾ ਰਾਹ ਜਿਹੜਾ ਤਿੰਨ ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ ਬਾਈ ਦਾ ਘਰ ਆ। ਸਕਰੀਨ ਦੇ ਉੱਤੇ ਨੰਬਰ ਆ, ਜਿਹੜੇ ਭਰਾ ਨੂੰ ਮੈਂ ਪਸੰਦ ਆ ਗੱਲਬਾਤ ਕਰ ਸਕਦੇ ਆ। ਅਗਲੀ ਕਾਰਵਾਈ ਤੁਹਾਡੇ ਹੱਥ ਆ। ਸ਼ੁਕਰੀਆ, ਜਿਉਂਦੇ।